ਇਹ ਤਸਵੀਰਾਂ ludhiana ਦੀਆਂ ਨੇ, ਜਿੱਥੇ ਭਾਰਤ ਨਗਰ ਚੌਂਕ ਦੇ ਵਿੱਚ ਇੱਕ ਕੋਠੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਪੂਰੇ ਹੀ ਘਰ ਦੇ ਵਿੱਚ ਧੂੰਆਂ ਹੀ ਧੂੰਆਂ ਫੈਲ ਗਿਆ ਹੈ। ਪਰਿਵਾਰਕ ਮੈਂਬਰਾਂ ਨੂੰ ਬੜੀ ਹੀ ਮੁਸ਼ੱਕਤ ਦੇ ਨਾਲ ਇਸ ਘਰ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ। ਜਦੋਂ ਅੱਗ ਲੱਗੀ ਹੈ ਤਾਂ ਉਸ ਸਮੇਂ ਪਹਿਲੀ ਮੰਜ਼ਲ ਦੇ ਉੱਪਰ ਇੱਕ ਕਮਰੇ ਦੇ ਵਿੱਚ ਬਜ਼ੁਰਗ ਮਹਿਲਾ ਸੀ, ਉਸ ਦੀ ਮੌਤ ਹੋ ਗਈ ਹੈ ਤੇ ਇੱਕ ਛੋਟਾ ਬੱਚਾ, ਜਿਸ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਉਸ ਨੂੰ ludhiana ਦੇ dmc ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਜਾਰੀ ਹੈ ਤੇ ਉਸ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ। ludhiana ਦੇ ਭਾਰਤ ਨਗਰ ਚੌਂਕ ਦੇ ਨੇੜੇ ਇਸ ਘਰ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗੀ ਦੱਸੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਨੇ ਤੇ ਅੱਗ ਬੁਝਾਉਣ ਦਾ ਕੰਮ ਤੁਰੰਤ ਹੀ ਸ਼ੁਰੂ ਕਰ ਦਿੱਤਾ ਗਿਆ ਹੈ। ਜਿਸ ਵੇਲੇ ਅੱਗ ਲੱਗੀ ਹੈ ਤਾਂ ਘਰ ਦੇ ਵਿੱਚ ਇੱਕਦਮ ਹੀ ਧੂੰਆਂ ਧੂੰਆਂ ਹੋ ਗਿਆ ਹੈ, ਤਾਂ ਪਰਿਵਾਰਕ ਮੈਂਬਰਾਂ ਨੂੰ ਬੜੀ ਹੀ ਮੁਸ਼ੱਕਤ ਦੇ ਨਾਲ ਬਾਹਰ ਕੱਢਿਆ ਗਿਆ।
ਸੀਗੀ ਕਿ ਭਾਰਤ ਨਗਰ 3 ਨੰਬਰ ਗਲੀ ਦੇ ਵਿੱਚ ਜਿਹੜੀ ਅੱਗ ਲੱਗੀ ਹੋਈ ਹੈ, ਤਾਂ ਅਸੀਂ ਤੁਰੰਤ ਇੱਥੇ ਮੌਕੇ ਤੇ ਇੱਕ ਜਾਂ ਦੋ ਗੱਡੀਆਂ ਕੱਢਤੀਆਂ। ਉਸ ਤੋਂ ਬਾਅਦ ਤੀਜੀ, ਚੌਥੀ, ਪੰਜਵੀਂ, ਕਾਫੀ ਗੱਡੀਆਂ ਇੱਥੇ ਪਹੁੰਚ ਗਈਆਂ ਸਾਡੇ ਕੋਲ। ਅਸੀਂ ਫਾਈਟ ਕਰੀ ਜਾਂਦੇ ਹਾਂ, ਥੋੜ੍ਹੀ ਬਹੁਤੀ ਅੱਗ ਰਹਿ ਗਈ ਹੈਗੀ ਹੈ, ਜ਼ਿਆਦਾਤਰ ਅੱਗ ਬੁਝਾ ਲਈ ਹੈਗੀ ਹੈ।
ਸਵੇਰੇ ਗਲੀ ਵੱਲੋਂ ਪੰਜ ਸੱਤ ਮਿੱਤਰ ਭਰਾ ਨੇ, ਉਹਨਾਂ ਵੱਲੋਂ ਫੋਨ ਆਇਆ ਸੀਗਾ ਕਿ ਅੱਗ ਬਹੁਤ ਕਾਬੂ 'ਚ ਨਹੀਂ ਹੈਗੀ, ਬਹੁਤ ਜ਼ਿਆਦਾ ਹੈ। ਮੌਕੇ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਆਏ ਨੇ। ਬੱਚਾ ਸੀ ਅੰਦਰ ਇੱਕ 15-18 ਸਾਲ ਦਾ ਤੇ ਇੱਕ ਮਾਤਾ ਜੀ ਸੀਗੇ। ਮੌਕੇ ਤੇ ਜਿਹੜੇ ਆਪਣੇ ਫਾਇਰ ਬ੍ਰਿਗੇਡ ਵਾਲੇ ਸਾਥੀ ਭਰਾ ਨੇ, ਬਹੁਤ ਉਹਨਾਂ ਨੇ ਹੈਲਪ ਕੀਤੀ। ਕੀ ਹੈ ਇਹਦੇ ਚ ਹੁਣ 5-7 10 ਮਿੰਟ ਪਹਿਲੇ ਸਾਨੂੰ ਪਤਾ ਲੱਗਿਆ ਇੱਕ ਪਰਿਵਾਰ 'ਚ ਬੱਚਾ ਸੀ, ਚਲੋ ਸਾਡਾ ਭਤੀਜਾ ਹੀ ਹੈ, ਉਹ 18 ਤੋਂ 20 ਸਾਲ ਦਾ ਸੀਗਾ। ਹੁਣ ਪਤਾ ਲੱਗਿਆ 10 ਮਿੰਟ ਪਹਿਲਾਂ ਇੱਕ ਇਹਨਾਂ ਦੀ ਮਦਰ ਸੀਗੇ, ਉਹਨਾਂ ਦੀ ਏਜ 70 ਅਬਵ, 70 ਪਲੱਸ ਸੀਗੇ। ਇੱਕ ਬੇਟਾ ਇਹਨਾਂ ਦਾ 18 ਤੋਂ 19 ਸਾਲ ਦਾ, ਉਹ ਵਿਚਾਰਾ ਗੁਜ਼ਰ ਗਿਆ, ਸਾਡਾ ਭਤੀਜਾ ਸੀ। ਬਹੁਤ ਮੰਦਭਾਗੀ ਗੱਲ ਹੈ ਇਹ। ਔਰ ਮਾਤਾ ਜੀ ਸਾਡੇ ਜਿਹੜੇ 70 75 ਪਲੱਸ ਹੋਣਗੇ। ਆਹ ਦੋਨਾਂ ਦਾ ਪਤਾ ਲੱਗਿਆ ਕਿ ਹੁਣ।
ਇਹ ਆਪਣੇ ਭਾਰਤ ਨਗਰ ਦਾ ਮੁਹੱਲਾ ਪੈ ਜਾਂਦਾ ਇੱਥੇ ਪੈਟਰੋਲ ਪੰਪ ਵਾਲੀ ਗਲੀ 'ਚ। ਇੱਥੇ ਚੋਪੜਾ ਇੰਡਸਟਰੀ ਹੈਗੀ ਆ, ਜਿਨ੍ਹਾਂ ਦਾ ਥੱਲੇ ਕਾਰੋਬਾਰ ਹੈ ਇਹਨਾਂ ਦਾ ਧਾਗੇ ਦਾ, ਉਹਨਾਂ ਦਾ ਤੇ ਉੱਪਰ ਹੀ ਰਿਹਾਇਸ਼ ਹੈ ਉਹਨਾਂ ਦੀ। ਕੋਈ ਸ਼ਾਰਟ ਸਰਕਟ ਲੱਗਣ ਨਾਲ ਇੱਥੇ ਕਾਫੀ ਨੁਕਸਾਨ ਹੋ ਗਿਆ ਤੇ ਇੱਕ ਲੇਡੀਜ਼ ਆ ਕਰੀਬ 60 ਸਾਲ ਦੀ ਸੁਧਾ ਰਾਣੀ, ਉਹਨਾਂ ਦੀ ਮੌਤ ਹੋ ਚੁੱਕੀ ਹੈ, ਸਿਵਲ ਹਸਪਤਾਲ ਤੋਂ ਸਾਨੂੰ ਆਇਆ। ਇੱਕ ਲੜਕਾ ਇਹਨਾਂ ਦਾ ਉਹ ਸੀਰੀਅਸ ਆ, dmc 'ਚ ਐਡਮਿਟ ਆ, ਉਹ ਸੀਰੀਅਸ ਹੋ ਵੀ ਦੱਸ ਰਿਹਾ। ਤੇ ਬਾਕੀ ਹੁਣ ਮੌਕੇ ਤੇ ਆਏ ਹਾਂ, ਅਸੀਂ ਦੇਖ ਰਹੇ ਹਾਂ ਸਾਰਾ।
ਇਹ ਤਸਵੀਰਾਂ ludhiana ਦੀਆਂ ਨੇ, ਜਿੱਥੇ ਭਾਰਤ ਨਗਰ ਚੌਂਕ ਦੇ ਵਿੱਚ ਇੱਕ ਕੋਠੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਪੂਰੇ ਹੀ ਘਰ ਦੇ ਵਿੱਚ ਧੂੰਆਂ ਹੀ ਧੂੰਆਂ ਫੈਲ ਗਿਆ ਹੈ। ਪਰਿਵਾਰਕ ਮੈਂਬਰਾਂ ਨੂੰ ਬੜੀ ਹੀ ਮੁਸ਼ੱਕਤ ਦੇ ਨਾਲ ਇਸ ਘਰ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ। ਜਦੋਂ ਅੱਗ ਲੱਗੀ ਹੈ ਤਾਂ ਉਸ ਸਮੇਂ ਪਹਿਲੀ ਮੰਜ਼ਲ ਦੇ ਉੱਪਰ ਇੱਕ ਕਮਰੇ ਦੇ ਵਿੱਚ ਬਜ਼ੁਰਗ ਮਹਿਲਾ ਸੀ, ਉਸ ਦੀ ਮੌਤ ਹੋ ਗਈ ਹੈ ਤੇ ਇੱਕ ਛੋਟਾ ਬੱਚਾ, ਜਿਸ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਉਸ ਨੂੰ ludhiana ਦੇ dmc ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਜਾਰੀ ਹੈ ਤੇ ਉਸ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ। ludhiana ਦੇ ਭਾਰਤ ਨਗਰ ਚੌਂਕ ਦੇ ਨੇੜੇ ਇਸ ਘਰ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗੀ ਦੱਸੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਨੇ ਤੇ ਅੱਗ ਬੁਝਾਉਣ ਦਾ ਕੰਮ ਤੁਰੰਤ ਹੀ ਸ਼ੁਰੂ ਕਰ ਦਿੱਤਾ ਗਿਆ ਹੈ। ਜਿਸ ਵੇਲੇ ਅੱਗ ਲੱਗੀ ਹੈ ਤਾਂ ਘਰ ਦੇ ਵਿੱਚ ਇੱਕਦਮ ਹੀ ਧੂੰਆਂ ਧੂੰਆਂ ਹੋ ਗਿਆ ਹੈ, ਤਾਂ ਪਰਿਵਾਰਕ ਮੈਂਬਰਾਂ ਨੂੰ ਬੜੀ ਹੀ ਮੁਸ਼ੱਕਤ ਦੇ ਨਾਲ ਬਾਹਰ ਕੱਢਿਆ ਗਿਆ।
ਸੀਗੀ ਕਿ ਭਾਰਤ ਨਗਰ 3 ਨੰਬਰ ਗਲੀ ਦੇ ਵਿੱਚ ਜਿਹੜੀ ਅੱਗ ਲੱਗੀ ਹੋਈ ਹੈ, ਤਾਂ ਅਸੀਂ ਤੁਰੰਤ ਇੱਥੇ ਮੌਕੇ ਤੇ ਇੱਕ ਜਾਂ ਦੋ ਗੱਡੀਆਂ ਕੱਢਤੀਆਂ। ਉਸ ਤੋਂ ਬਾਅਦ ਤੀਜੀ, ਚੌਥੀ, ਪੰਜਵੀਂ, ਕਾਫੀ ਗੱਡੀਆਂ ਇੱਥੇ ਪਹੁੰਚ ਗਈਆਂ ਸਾਡੇ ਕੋਲ। ਅਸੀਂ ਫਾਈਟ ਕਰੀ ਜਾਂਦੇ ਹਾਂ, ਥੋੜ੍ਹੀ ਬਹੁਤੀ ਅੱਗ ਰਹਿ ਗਈ ਹੈਗੀ ਹੈ, ਜ਼ਿਆਦਾਤਰ ਅੱਗ ਬੁਝਾ ਲਈ ਹੈਗੀ ਹੈ।
ਸਵੇਰੇ ਗਲੀ ਵੱਲੋਂ ਪੰਜ ਸੱਤ ਮਿੱਤਰ ਭਰਾ ਨੇ, ਉਹਨਾਂ ਵੱਲੋਂ ਫੋਨ ਆਇਆ ਸੀਗਾ ਕਿ ਅੱਗ ਬਹੁਤ ਕਾਬੂ 'ਚ ਨਹੀਂ ਹੈਗੀ, ਬਹੁਤ ਜ਼ਿਆਦਾ ਹੈ। ਮੌਕੇ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਆਏ ਨੇ। ਬੱਚਾ ਸੀ ਅੰਦਰ ਇੱਕ 15-18 ਸਾਲ ਦਾ ਤੇ ਇੱਕ ਮਾਤਾ ਜੀ ਸੀਗੇ। ਮੌਕੇ ਤੇ ਜਿਹੜੇ ਆਪਣੇ ਫਾਇਰ ਬ੍ਰਿਗੇਡ ਵਾਲੇ ਸਾਥੀ ਭਰਾ ਨੇ, ਬਹੁਤ ਉਹਨਾਂ ਨੇ ਹੈਲਪ ਕੀਤੀ। ਕੀ ਹੈ ਇਹਦੇ ਚ ਹੁਣ 5-7 10 ਮਿੰਟ ਪਹਿਲੇ ਸਾਨੂੰ ਪਤਾ ਲੱਗਿਆ ਇੱਕ ਪਰਿਵਾਰ 'ਚ ਬੱਚਾ ਸੀ, ਚਲੋ ਸਾਡਾ ਭਤੀਜਾ ਹੀ ਆ, ਉਹ 18 ਤੋਂ 20 ਸਾਲ ਦਾ ਸੀਗਾ। ਹੁਣ ਪਤਾ ਲੱਗਿਆ 10 ਮਿੰਟ ਪਹਿਲਾਂ ਇੱਕ ਇਹਨਾਂ ਦੀ ਮਦਰ ਸੀਗੇ, ਉਹਨਾਂ ਦੀ ਏਜ 70 ਅਬਵ, 70 ਪਲੱਸ ਸੀਗੇ। ਇੱਕ ਬੇਟਾ ਇਹਨਾਂ ਦਾ 18 ਤੋਂ 19 ਸਾਲ ਦਾ, ਉਹ ਵਿਚਾਰਾ ਗੁਜ਼ਰ ਗਿਆ। ਸਾਡਾ ਭਤੀਜਾ ਸੀ, ਬਹੁਤ ਮੰਦਭਾਗੀ ਗੱਲ ਹੈ ਇਹ। ਔਰ ਮਾਤਾ ਜੀ ਸਾਡੇ ਜਿਹੜੇ 70 75 ਪਲੱਸ ਹੋਣਗੇ। ਆ ਦੋਨਾਂ ਦਾ ਪਤਾ ਲੱਗਿਆ ਕਿ ਹੁਣ।
ਇਹ ਆਪਣੇ ਭਾਰਤ ਨਗਰ ਦਾ ਮੁਹੱਲਾ ਪੈ ਜਾਂਦਾ ਇੱਥੇ ਪੈਟਰੋਲ ਪੰਪ ਵਾਲੀ ਗਲੀ 'ਚ। ਇੱਥੇ ਚੋਪੜਾ ਇੰਡਸਟਰੀ ਹੈਗੀ ਆ, ਜਿਨ੍ਹਾਂ ਦੇ ਥੱਲੇ ਕਾਰੋਬਾਰ ਹੈ ਇਹਨਾਂ ਦਾ ਧਾਗੇ ਦਾ ਉਹਨਾਂ ਦਾ, ਤੇ ਉੱਪਰ ਹੀ ਰਿਹਾਇਸ਼ ਹੈ ਇਹਨਾਂ ਦੀ। ਕੋਈ ਸ਼ਾਰਟ ਸਰਕਟ ਲੱਗਣ ਨਾਲ ਇੱਥੇ ਕਾਫੀ ਨੁਕਸਾਨ ਹੋ ਗਿਆ ਤੇ ਇੱਕ ਲੇਡੀਜ਼ ਆ ਕਰੀਬ 60 ਸਾਲ ਦੀ ਸੁਧਾ ਰਾਣੀ, ਉਹਨਾਂ ਦੀ ਮੌਤ ਹੋ ਚੁੱਕੀ ਹੈ, ਸਿਵਲ ਹਸਪਤਾਲ ਤੋਂ ਸਾਨੂੰ ਆਇਆ। ਇੱਕ ਲੜਕਾ ਇਹਨਾਂ ਦਾ ਉਹ ਸੀਰੀਅਸ ਆ, DMC ਚ ਐਡਮਿਟ ਆ, ਉਹ ਸੀਰੀਅਸ ਹੋ ਵੀ ਦੱਸ ਰਿਹਾ। ਤੇ ਬਾਕੀ ਹੁਣ ਮੌਕੇ ਤੇ ਆਏ ਹਾਂ ਅਸੀਂ, ਦੇਖ ਰਹੇ ਹਾਂ ਸਾਰਾ।